ਹੱਥ ਜੋੜੀ ਖੜਾ ਬਾਪੂ, ਪੰਜ ਧੀਆਂ ਤੇ ਦੋ ਪੁੱਤਾਂ ਦਾ ਬਾਪ ਆ।
ਹੋਰ ਜੀ, ਹੋਰ ਖਾਲਸਾ ਜੀ।
ਠੀਕ ਆ, ਠੀਕ ਆ।
ਆਪਾਂ ਚੰਗੇ ਭਲੇ ਕੰਮ ਕਾਰ ਕਰੀਦਾ ਜੀ, ਰੋਟੀ ਪਾਣੀ ਖਾਈ ਖਾਈਦਾ ਜੀ, ਠੀਕ ਆ ਜੀ। ਅ ਆਪਾਂ ਕੰਮ ਕਾਰ ਜਾਂਦਾ, ਮੈਂ ਇੱਥੇ ਦਿਹਾੜੀ ਤੇ ਲਾਉਣਾ, ਕੰਮ ਕਾਰ ਕਰਨਾ ਰੱਬ ਨੂੰ ਮੰਨਦਾ ਮੈਂ, ਠੀਕ ਆ ਨਾ। ਕੰਮ ਕਾਰ ਕਰਦਾ ਆਪਣਾ, ਰੋਟੀ ਪਾਣੀ ਖਾਈਦਾ, ਕੰਮ ਤੇ ਜਾਈਦਾ ਤੇ ਰੋਟੀ ਪਾਣੀ ਖਾ ਕੇ ਆਪਣਾ ਬੰਦਾ ਰੋਟੀ ਪਾਣੀ ਖਾਵੇ, ਕੰਮ ਚੰਗੀ ਵਧੀਆ ਨੀਂਦ ਆਵੇ, ਠ- ਨਾ- ਨੀਂਦ ਆ ਜਾਂਦੀ, ਠੀਕ ਹੈ ਜੀ। ਨੀਂਦ ਆਉਂਦੀ ਫਿਰ ਫਿਰ ਉੱਠੀਦਾ, ਥੋੜਾ ਬਹੁਤਾ ਕੀੜੇ ਕੀੜੇ ਕੱਢਣ ਨੂੰ ਇੱਕ ਦੋ ਮੁੱਠ ਪਾ ਦਈਦੀ। ਇਹ ਪੁੰਨ ਪੁੰਨ ਇਹ ਵੀ ਪ੍ਰਸ਼ਾਦ ਹੀ ਹੈ ਇੱਕ ਰਕਮ ਦਾ, ਕਿ ਨਹੀਂ ਬਈ?
ਹੱਥ ਲਾ ਲਾ, ਹੱਥ ਲਾ ਲਾ ਸਿਰ।
ਹੋਰ ਵੀ ਗਲਤੀ ਮਾਫ ਕਰਿਓ ਜੀ, ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ ਕਹਿ ਵਾਹਿਗੁਰੂ।
ਬਸ ਰੱਬ ਦਾ ਬੱਚਾ ਜੀ ਮੈਂ। ਵਾਹਿ ਵਾਹਿਗੁਰੂ।
ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਨਾਨਕ ਹੋਸੀ ਭੀ ਸੱਚ।
ਵਾਹਿਗੁਰੂ।
ਬਹਿ ਜਾ ਵੀਰੇ, ਇੱਥੇ ਬਹਿ ਜਾ, ਆਪਾਂ ਕਰਦੇ ਹਾਂ, ਬੈਠ ਬੈਠ ਜਾ ਇੱਥੇ,
ਹਾਂ ਬੈਠ। ਹਾਂ ਤੱਕ
ਇਹ ਕੀ?
ਬੈਠ ਜਾ, ਬੈਠ ਬੈਠ ਜਾ, ਬੈਠ
ਹੱਥ ਗੁਰੂ ਨਾਨਕ ਨੂੰ ਮੰਨਦਾ ਨਾ ਤੂੰ, ਬਾਬੇ ਗੁਰੂ ਨਾਨਕ ਨੂੰ?
ਹਾਂਜੀ, ਬਾਬੇ ਨਾਨਕ ਨੂੰ ਮੰਨਦਾ ਜੀ।
ਹਾਂ ਮੰਨ
ਹਾਂ, ਬਹਿ ਜਾ ਫਿਰ, ਬਹਿ ਜਾ ਫਿਰ, ਬਹਿ ਜਾ,
ਬਸ ਬਾਬਾ ਜੀ, ਬਸ ਕਾਹਨੂੰ ਜੀ?
ਨਾ- ਨਾਨਕ ਨੂੰ ਨਾ, ਗੁਰੂ ਨਾਨਕ।
ਬਹਿ ਜਾ ਫਿਰ ਵੀਰੇ,
ਹਾਂ ਬੈ
ਮੈਂ ਕਾਹਨੂੰ ਆਉਣਾ ਜਾਂਦਾ ਤਾਂ ਉਹ ਦਾਰਾ ਲਾਉਂਦਾ ਭਾਜੀ, ਚਾਚਾ ਲਾਉਂਦਾ।
ਬਹਿ ਜਾ, ਬਹਿ ਜਾ, ਗੱਲ ਸੁਣ ਲੈ ਮੇਰੀ ਤੈਨੂੰ,
ਕੋਈ ਨਹੀਂ, ਬੈਠ ਤੇ ਜਾ।
ਸਾਨੂੰ ਕੀ ਸਾਨੂੰ ਕੀ ਪਤਾ ਜੀ।
ਹਾਂ ਹਾਂ
ਬੈਠ ਜਾ ਪੁੱਤ, ਹਾਂ ਬੈਠ ਜਾ, ਠੀਕ।
ਹਲੋ, ਬੈਠ ਜਾਣੇ ਤੁਸੀਂ ਇਮਾਨਦਾਰ ਨਾਲ ਕਹਿ ਰਹੇ। ਹਲੋ ਜੀ।
ਹਾਂ
ਹੋਰ ਸੁਣਾ ਵੀਰੇ, ਸਤਿ ਸ੍ਰੀ ਅਕਾਲ।
ਹਾਂ।
ਹਾਂਜੀ, ਮੈਂ ਮੈਂ ਉੱਠ
ਵੀਰੇ ਸਤਿ ਸ੍ਰੀ ਅਕਾਲ।
ਚੱਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਵੀਰੇ ਤੇਰਾ?
ਮੇਰਾ ਲੱਕੀ ਹੈ ਜੀ।
ਪੂਰਾ ਨਾਂ ਕੀ ਲੱਕੀ?
ਮੇਰਾ ਸ਼ੁਭ ਨਾਮ ਲਖਵਿੰਦਰ ਸਿੰਘ ਲੱਕੀ, ਸੋਨਾ ਭੰਡਾਰ ਸੋਨੀ ਅਸੀਂ ਬਾਲਮੀਕ ਆ ਜੀ, ਸਰਦਾਰ ਮਜਬੀ ਸਿੱਖ।
ਸੁਣਾ ਬਣਾ, ਠੀਕ। ਇਹ ਇਹ ਕੌਣ ਆ ਵੀਰੇ?
ਇਹ ਮੇਰੀ ਮੰਮੀ ਆ, ਮੇਰਾ ਡੈਡੀ, ਇਹ ਜੈਨਗਰ ਦਾ ਬਾਈ ਹੈ, ਇਹਨੂੰ ਲੈ ਕੇ ਆਏ ਸੀ।
ਇਹਦਾ ਕੀ ਨਾਮ ਮੰਮੀ ਦਾ ਤੇਰਾ?
ਇਹਦਾ ਤਾਂ ਹੁਣ ਮੰਮੀ ਨੂੰ ਪ- ਇਹਦਾ ਇਹ ਮਾਂ ਪਿਓ ਆ ਮੇਰੇ।
ਹਾਂ, ਨਾਮ ਕੀ ਹੈ ਮੰਮੀ ਦਾ?
ਮੇਰਾ ਨਾਂ ਕੀ ਹੈ?
ਲੱਕੀ ਨਾਮ ਕੀ ਹੈ?
ਮੇਰਾ ਸਰਦਾਰ ਗਿਆਨ ਸਿੰਘ ਡੈਡੀ ਜੀ ਆ, ਬਾਲਮੀਕ ਸਰਦਾਰ ਬਾਲਮੀਕ ਆ, ਮੰਮੀ ਆ, ਮੰਮੀ ਆ।
ਇਹਦਾ ਨਾਮ ਕੀ ਹੈ ਮੰਮੀ ਦਾ?
ਮੰਮੀ ਤਾਂ ਬਲਵਿੰਦਰ ਕੌਰ।
ਬਲਵਿੰਦਰ। ਉਹ ਬਾਪੂ ਦਾ ਕੀ ਨਾਮ?
ਸਰਦਾਰ ਗਿਆਨ ਸਿੰਘ ਬਾਲਮੀਕ, ਚੂੜੇ ਚਮਾਰਾ ਚਵਾਨੇ ਅਸੀਂ।
ਬਾ ਗਿਆਨ।
ਉਹ ਯਾਰ ਪਰ ਅੰਕਲ ਜੀ ਦੇਖੋ ਜੀ।
ਪਤਾ ਕੀ ਚੱਕਰ ਆ, ਗੱਲ ਸੁਣ ਲਾ ਹੁਣ ਮੇਰੀ ਧਿਆਨ।
ਚੁੱਪ ਚੁੱਪ। ਹਾਂ।
ਹਾਂਜੀ,
ਇਹ ਬਾਈ ਕੌਣ ਆ, ਪਿੰਡੋਂ ਆ ਤੁਹਾਡੇ?
ਇਹ ਸਾਡੇ ਪਿੰਡ ਅਸੀਂ ਯਾਰ ਜੀਰੀਆਂ ਵੀ ਲਾਉਂਦੇ ਆ,
ਨਾ ਜ-
ਹੂੰ।
ਠੀਕ ਆ, ਦਿਹਾੜੀ ਤਾਂ ਆਪਾਂ ਲਾਉਂਦੇ ਆ, ਸਾਰੇ ਜੈਨਗਰ ਨਾਲ ਰਲ ਕੇ ਜੀਰੀ ਲਾ ਲਈਦੀ ਆ, ਜੈਨਗਰ ਭੇੜਵਾਲ ਝੁੰਗੀਆਂ।
ਤੇਰਾ ਤੇਰਾ ਪਿੰਡ ਕਿਹੜਾ ਵਾ?
ਮੇਰਾ ਪਿੰਡ ਅਮੀਰਪੁਰ ਆ, ਜੈਨਗਰ।
ਓਕੇ, ਤੇ ਕਿੰਨਾ ਪੜ੍ਹਿਆ ਹੋਇਆ ਤੂੰ?
ਅੱਠ।
ਮੈਂ ਸੱਤ ਵੜਿਆ।
ਅੱਠਵੀਂ ਪਾਸ ਨਹੀਂ ਕੀਤੀ?
ਇਹਦੇ ਦੇਖੋ ਜੀ, ਲੋਕੀ ਤਰੱਕੀ ਦੇਖ ਕੇ ਜਾਂਦੇ ਨਹੀਂ।
ਹੂੰ
ਅੱਠਵੀਂ ਪਾਸ ਕਰਨਾ ਥੋੜਾ ਹੁੰਦੀ ਆ, ਮਿਹਨਤ ਕਰੋ, ਰੋਟੀ ਪਾਣੀ ਖਾਵਾਂਗੇ ਆਪਾਂ।
ਹੂੰ।
ਆ
ਕਿਵੇਂ ਫਿਰ
ਹੂੰ
ਲੈ।
ਨਾਈਏ? ਚੱਲ ਸੋਹਣੇ ਕੱਪੜੇ ਪਾ ਕੇ ਜਾ
ਨਹੀਂ ਯਾਰ, ਨਾ ਨਾ,
ਨਹਾਉਣਾ ਨਹਾਉਣਾ, ਸੋਹਣੇ ਕੱਪੜੇ ਪਾ।
ਕੇ ਨਹਾ ਨਹਾ ਕੇ ਸੋਹਣੇ ਕੱਪੜੇ ਪਾਉਣੇ ਆ, ਹੁਣ ਇੱਥੇ ਰਹਿਣਾ ਸਾਡੇ ਕੋਲ ਹੀ, ਹੁਣ ਸੇਵਾ ਕਰਨੀ ਆ ਆਪਾਂ ਭਰਾਵਾਂ
ਮਿਹਰਬਾਨੀ, ਨਹੀਂ ਮਿਹਰਬਾਨੀ। ਨਹੀਂ ਬਾਬਾ ਜੀ, ਨਹੀਂ ਬਾਬਾ ਜੀ,
ਹਾਂ, ਸੇਵਾ ਕਰਨੀ।
ਨੇ।
ਉਹ ਨਹੀਂ ਨਹੀਂ ਬਾਬਾ ਜੀ, ਨਾ।
ਮੰਮੀ ਉਰੇ ਹੀ ਆ।
ਅਹ ਬੇਬੇ ਨੇ ਵੀ ਇੱਥੇ ਹੀ ਰਹਿਣਾ ਨਾਲ।
ਹਾਂ
ਹੁਣ ਬਸ ਮੈਂ ਇਹ ਬਈ ਹੱਥ ਦੰਦ ਫਾੜ ਲਓ ਜਿਹੜਾ ਫਾੜਨਾ, ਇਹ ਵੀ ਕਿਸੇ।
ਹਾਂ ਆ ਚੁੱਪ ਚੁੱਪ, ਬਹੁਤੀ ਫਾਲਤੂ ਨੂੰ ਗੱਲ ਨਹੀਂ ਕਰੀ ਹੋਈ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਆਪਣੇ ਪੁੱਤ ਨੂੰ ਲੱਕੀ ਨੂੰ ਲੈ ਕੇ ਆਇਆ ਇੱਥੇ, ਲਖਵਿੰਦਰ ਸਿੰਘ ਨੂੰ। ਬਾਪੂ ਦਾ ਨਾਂ ਗਿਆਨ ਸਿੰਘ ਆ। ਹੱਥ ਜੋੜੀ ਖੜਾ ਬਾਪੂ, ਪੰਜ ਧੀਆਂ ਤੇ ਦੋ ਪੁੱਤਾਂ ਦਾ ਬਾਪ ਆ। ਪੰਜ ਧੀਆਂ ਪਾਲ ਲੀਆਂ, ਵਿਆਹ ਲੀਆਂ, ਪਰ ਇੱਕ ਆ ਪੁੱਤ ਜਿਹੜਾ ਪਿਛਲੇ ਦਸ ਬਾਰਾਂ ਸਾਲਾਂ ਤੋਂ ਮੈਂਟਲੀ ਅਪਸੈਟ ਹੋ ਗਿਆ, ਕੁੱਟਮਾਰ ਵੀ ਕਰਦਾ, ਭੰਨ ਤੋੜ ਵੀ ਕਰਦਾ, ਸਾਰਾ ਦਿਨ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ, ਫੁੱਟਪਾਥਾਂ ਤੇ ਗੰਦ ਮੰਦ ਇਕੱਠਾ ਕਰੀ ਜਾਂਦਾ, ਉੱਥੋਂ ਚੱਕ ਲਈ ਚੀਜ਼ ਉੱਥੇ ਸੱਟਤੀ, ਉੱਥੋਂ ਸੱਟ ਕੇ ਉੱਥੇ ਚੱਕ ਲਈ, ਬਸ ਆਹੀ ਜ਼ਿੰਦਗੀ ਹੈ। ਹੁਣ ਤਾਂ ਬਜ਼ੁਰਗ ਮਾਂ ਪਿਓ ਨੂੰ ਆਪਣੇ
ਸਟੇਟਸ
ਹੱਥੀਂ ਪਾਲੇ ਹੋਏ ਪੁੱਤ ਤੋਂ ਡਰ ਲੱਗਦਾ। ਅੱਜ ਤਾਂ ਉਹ ਮਾਂ ਤੇ ਉਹ ਬਾਪੂ ਜਿਨ੍ਹਾਂ ਨੇ ਬੋਲਣਾ ਸਿਖਾਇਆ ਸੀ, ਉਹ ਡਰਦੇ ਆ ਵੀ ਸਾਨੂੰ ਗਾਲਾਂ ਕੱਢਦਾ, ਸਾਡੇ ਤੇ ਹੱਥ ਵੀ ਚੱਕਦਾ। ਇਹ ਅੱਜ ਪਟਿਆਲੇ ਜ਼ਿਲ੍ਹੇ ਤੋਂ ਰਾਜਪੁਰਾ ਤਹਿਸੀਲ ਤੋਂ ਅਮੀਰਪੁਰ ਪਿੰਡ ਤੋਂ ਪਹੁੰਚੇ ਇੱਥੇ।
ਪੁੰਨ ਕਰਦਾ ਮੈਂ ਜੀ, ਕੰਮ ਵੀ ਕਰਦਾ, ਪੁੰਨ ਪੁੰਨ ਵੀ ਕਰਦਾ, ਦਾਨ ਪੁੰਨ ਕਰਦਾ ਜੀ।
ਅਮੀਰਪੁਰ ਪਿੰਡ ਦਾ ਇਹ ਗੱਭਰੂ ਨੌਜਵਾਨ ਮੈਂਟਲੀ ਹੋਇਆ, ਤੁਸੀਂ ਲੀੜੇ ਕੱਪੜਿਆਂ ਤੋਂ ਅੰਦਾਜ਼ਾ ਲਾ ਸਕਦੇ ਹੋ ਕਿਹੜੀ ਹਾਲਾਤ ਨੇ। ਪਰ ਸਮੱਸਿਆ ਅੱਜ ਇੱਥੇ ਸਮਾਜ ਦੇ ਵਿੱਚ ਇਹ ਨਹੀਂ
ਕੰਮ 'ਚ ਕੱਪੜਾ ਗੰਦਾ ਹੁੰਦਾ, ਫਟ ਫੁੱਟ ਵੀ ਜਾਂਦਾ ਜੀ, ਫਿਰ ਉਹੀ ਚੱਕਰ ਆ ਨਾ।
ਬਈ ਲਖਵਿੰਦਰ ਸਿੰਘ ਦੇ ਹਾਲਾਤ ਕੀ ਆ, ਹਾਲਾਤ ਸਾਡੇ ਸਮਾਜ ਦੇ ਕਿੱਦਾਂ ਦੇ ਹੋ ਗਏ। ਦੇਖੋ, ਜੇ ਕੋਈ ਬੰਦਾ ਇਦਾਂ ਅਪਸੈਟ ਹੋ ਗਿਆ, ਡਿਪਰੈਸ਼ਨ ਚਲਾ ਗਿਆ, ਉਹਨੂੰ ਠੀਕ ਕਰਨ ਦੀ ਬਜਾਏ ਲੋਕ ਉਹਦੇ ਨਾਲ ਹੋਰ ਕੋਝੇ ਮਜ਼ਾਕ ਕਰਨ ਲੱਗ ਜਾਂਦੇ ਨੇ, ਛੇੜਖਾਨੀਆਂ ਕਰਨ ਲੱਗ ਜਾਂਦੇ ਨੇ, ਪੁੱਠੀਆਂ ਦਿਮਾਗ 'ਚ ਧਿੱਤਾਂ ਕਰਨ ਲੱਗ ਜਾਂਦੇ, ਉਹਨੂੰ ਉਹ ਤੋਂ ਇਹੋ ਜਿਹੀਆਂ ਇਲਤਾਂ ਕਰਾਉਣ ਲੱਗ ਜਾਂਦੇ ਨੇ ਜਿਹੜੀਆਂ ਆਪਾਂ ਸੱਭਿਅ ਸਮਾਜ ਦੇ ਵਿੱਚ ਗੱਲ ਵੀ ਨਹੀਂ ਕਰ ਸਕਦੇ। ਇਸ ਤਰ੍ਹਾਂ ਦੇ ਹਾਲਾਤ ਜਦੋਂ ਕਿਸੇ ਦੇ ਘਰ 'ਚ ਆਉਂਦੇ ਆ, ਗਰੀਬ ਦਾ ਪੁੱਤ ਜਦੋਂ ਕੋਈ ਡਿਪਰੈਸ਼ਨ ਜਾਂ ਇੱਦਾਂ ਮੈਂਟਲੀ ਕੰਡੀਸ਼ਨ ਚਲੇ ਜਾਂਦਾ, ਤਾਂ ਉਹਨਾਂ ਦੀ ਹਾਲਤ ਬਦ ਤੋਂ ਬਦਤਰ ਹੋ ਜਾਂਦੀ ਆ ਉਹਨਾਂ ਲੋਕਾਂ ਕਰਕੇ ਜਿਹੜੇ ਲੋਕਾਂ ਨੇ ਸੁਸਾਇਟੀ ਦੇ ਵਿੱਚ, ਸਮਾਜ ਦੇ ਵਿੱਚ ਸਾਥ ਦੇਣਾ ਸੀ, ਹੌਸਲਾ ਦੇਣਾ ਸੀ, ਉਹੀ ਲੋਕ ਹਾਲਾਤ ਬਦਤਰ ਕਰ ਦਿੰਦੇ। ਅੱਜ ਇਹ ਬਜ਼ੁਰਗ ਹੱਥ ਜੋੜੀ ਖੜਾ ਵਿਚਾਰਾ ਗਿਆਨ ਸਿੰਘ, ਪਿੰਡੋਂ ਗੱਡੀ ਕਿਰਾਏ ਤੇ ਕਰਕੇ, ਕਿਰਾਏ ਤੇ ਲੈ ਕੇ ਆਏ ਬਾਈ ਗੱਡੀ ਲੈ ਕੇ ਆਏ ਨੇ ਇੱਥੇ।
ਹਾਂਜੀ ਹਾਂਜੀ, ਚੈਨ ਕੋਲੋਂ ਲੈ ਕੇ ਆਏ ਜੀ।
ਹੁਣ ਇੱਕ ਗਰੀਬ ਦਿਹਾੜੀ ਮਜ਼ਦੂਰੀ ਕਰਨ ਵਾਲਾ ਬੰਦਾ
ਇਹ ਵੀ ਨਹੀਂ ਕਰਦੇ ਜੀ ਕੱਖ ਵੀ, ਮੈਂ ਹੀ ਕਰਦੀ ਆ।
ਕਿੱਥੋਂ ਦਵਾਈਆਂ ਲਵੇ? ਅੱਜ ਜੇ ਕਿਸੇ ਸਾਈਕੈਟ੍ਰਿਕ ਡਾਕਟਰ ਨੂੰ ਦਿਖਾ ਕੇ ਦਵਾਈ ਲੈਣੀ ਹੋਵੇ ਲਖਵਿੰਦਰ ਦੀ, ਤਾਂ ਹਜ਼ਾਰ ਰੁਪਈਆ ਤਾਂ ਡਾਕਟਰ ਹੱਥ ਲਾਉਣ ਦੇ ਹੀ ਲੈਂਦਾ, ਪਰਚੀ ਕੱਟਣ ਦੇ ਪੈਸੇ ਲੈਂਦਾ ਹਜ਼ਾਰ ਰੁਪਈਆ, ਔਰ ਚਾਰ ਪੰਜ ਹਜ਼ਾਰ ਦੀ ਉਹਨੇ ਮਹੀਨੇ ਦੀ ਦਵਾਈ ਲਿਖ ਦੇਣੀ ਹੈ, ਔਰ ਪੰਜ ਛੇ ਹਜ਼ਾਰ ਰੁਪਈਆ ਗਿਆਨ ਸਿੰਘ ਕਿੱਥੇ ਖਰਚ ਸਕਦਾ? ਇੱਕ ਵਾਰੀ ਦਵਾਈ ਜੇ ਲੈ ਵੀ ਆਊ ਕਿਤੇ ਨਾ ਕਿਵੇਂ ਇਕੱਠੇ ਕਰਕੇ ਪੈਸੇ, ਤਾਂ ਦੂਜੀ ਵਾਰੀ ਨੱਕ ਨਹੀਂ ਕਰਦਾ।
ਕਿਉਂਕਿ ਇਹ ਦਵਾਈਆਂ ਲੰਬਾ ਟਾਈਮ ਚੱਲਦੀਆਂ, ਹੌਲੀ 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 ਫਰਕ ਪੈਣ ਲੱਗਦਾ, ਤਾਂ ਜਦ ਤੱਕ ਪਰਿਵਾਰ ਦੇ ਹਾਲਾਤ ਇੰਨੇ ਚੰਗੇ ਨਹੀਂ ਹੁੰਦੇ ਵੀ ਉਹ ਲਗਾਤਾਰ ਦਵਾਈਆਂ ਲੈ ਸਕੇ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਪਿਛਲੇ ਅੱਠ ਸਾਲਾਂ ਤੋਂ ਲਗਾਤਾਰ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ ਕੈਂਪ ਲੱਗਦੇ ਆ, ਲੰਗਰ ਲੱਗਦੇ ਆ। ਆ ਲਿਖ ਕੇ ਵੀ ਤੁਸੀਂ ਦੇਖਦੇ ਹੋ, ਦਵਾਈਆਂ ਦੇ ਲੰਗਰ ਹਰ ਚੌਦਾਂ ਦਿਨਾਂ ਬਾਅਦ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ ਕੈਂਪ ਲੱਗਦੇ ਆ, ਜਿਹਦੇ ਵਿੱਚ ਮੈਂਟਲੀ ਪੇਸ਼ੈਂਟ, ਜਿਵੇਂ ਤੁਸੀਂ ਦੇਖਦੇ ਹੋ, ਆ ਸੰਗਲਾਂ ਨਾਲ ਬੰਨੇ ਹੋਏ, ਰੱਸਿਆਂ ਨਾਲ ਬੰਨੇ ਹੋਏ ਲੋਕ ਸਾਡੇ ਕੋਲ ਇੱਥੇ ਆਉਂਦੇ ਨੇ।
ਨਾ ਨਾ ਤੋਲਾ ਆ ਗਏ।
ਆ ਦੇਖੋ ਕਿਵੇਂ ਸੰਗਲਾਂ ਨਾਲ, ਰੱਸਿਆਂ ਨਾਲ ਨੂੜੇ ਹੋਏ ਸੀ, ਕਿਵੇਂ ਲਾਈਨਾਂ ਦੇ ਵਿੱਚ ਖੜੇ ਨੇ, ਕਿਵੇਂ ਸੰਗਲਾਂ ਦੇ ਨਾਲ ਬੰਨੇ ਹੋਏ ਨੇ। ਇਹਦੀ ਜਿਹੜੇ ਲੱਛਣ ਆ, ਮਨ ਉਦਾਸ ਰਹਿਣਾ, ਰੋਣਾ ਆਉਣਾ, ਨੀਂਦ ਨਾ ਆਉਣਾ, ਜ਼ਿਆਦਾ ਨੀਂਦ ਆਉਣਾ, ਕਿਸੇ ਚੀਜ਼ 'ਚ ਮਨ ਨਾ ਲੱਗਣਾ, ਮਰਨ ਦੇ ਖਿਆਲ ਆਉਣੇ, ਪਰਿਵਾਰ 'ਚ ਦਿਲਚਸਪੀ ਘਟ ਗਈ, ਬੇਚੈਨੀ ਵੱਧ ਜਾਂਦੀ ਆ, ਮਨ 'ਚ ਬਹੁਤ ਤੇਜ਼ੀ ਆ ਜਾਂਦੀ ਆ, ਤੇਜ਼ ਤੇਜ਼ ਬੋਲਣ ਲੱਗ ਜਾਂਦਾ, ਖਿਝਣ ਲੱਗ ਜਾਂਦਾ ਬੰਦਾ, ਭੱਜੀ ਜਾਂਦਾ ਕਿਤੇ ਇੱਧਰ ਨੂੰ ਕਿਤੇ ਇੱਧਰ ਨੂੰ, ਇਕੱਲਾ ਹੀ ਬੋਲੀ ਜਾਂਦਾ। ਇਹ ਸਾਰੇ ਇਹਨਾਂ ਬਿਮਾਰੀਆਂ ਦੇ ਲੱਛਣ ਨੇ। ਇਹ ਬਿਮਾਰੀਆਂ ਜ਼ਿਆਦਾਤਰ ਇਕੱਲੇਪਣ ਤੋਂ ਜਾਂ ਸਮਾਜ ਦੇ ਵਿੱਚ ਕਿਤੇ ਅਸੀਂ ਠੋਕਰ ਖਾ ਕੇ ਡਿੱਗ ਪਏ ਤਾਂ ਉਹਦੇ ਵਿੱਚ ਸਾਡੀ ਸਪੋਰਟ ਕਰਨ ਵਾਲੇ ਜਿਹੜੇ ਹੱਥ ਸੀ ਉਹ ਸਾਡੇ ਵੱਲ ਨੂੰ ਨਹੀਂ ਵਧੇ, ਤਾਂ ਫਿਰ ਹਾਲਾਤ ਹੌਲੀ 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 ਇਸ ਤਰ੍ਹਾਂ ਦੇ ਬਣ ਜਾਂਦੇ ਆ ਜਿੱਦਾਂ ਦੇ ਅੱਜ ਲਖਵਿੰਦਰ ਸਿੰਘ ਦੇ ਬਣ ਗਏ। ਬਾਕੀ ਬਜ਼ੁਰਗ ਮਾਂ-ਬਾਪ ਅੱਜ ਇੱਥੇ ਪਹੁੰਚੇ ਆ ਲੈ ਕੇ ਆਪਣੇ ਪੁੱਤ ਨੂੰ, ਤੇ ਅਸੀਂ ਇਹਨੂੰ ਵੀਰ ਨੂੰ ਦਸ ਦਿਨ, ਪੰਦਰਾਂ ਦਿਨ, ਮਹੀਨਾ ਇੱਥੇ ਦਾਖਲ ਰੱਖ ਕੇ ਇਹਦਾ ਇਲਾਜ ਕਰਾਵਾਂਗੇ।
ਨਹੀਂ, ਦਾਖਲ ਨਹੀਂ ਹੋਣਾ ਜੀ।
ਇਹਦੇ ਪਿਤਾ ਜੀ ਨਾਲ ਰਹਿਣਗੇ ਤਾਂ ਜੋ ਇਸ ਵੀਰ ਦਾ ਇਲਾਜ ਹੋ ਸਕੇ।
ਨਹੀਂ ਬਈ, ਇਲਾਜ ਇਲਾਜ ਲੂਜ ਨਹੀਂ ਕਰਾਉਣਾ ਜੀ।
ਤੁਹਾਡੇ ਪਿੰਡ 'ਚ, ਤੁਹਾਡੇ ਨਗਰ ਖੇੜੇ 'ਚ, ਤੁਹਾਡੀ ਰਿਸ਼ਤੇਦਾਰੀ 'ਚ, ਤੁਹਾਡੀ ਲਿਹਾਜ਼ 'ਚ ਕੋਈ ਵੀ ਇਸ ਤਰ੍ਹਾਂ ਦਾ ਕੋਈ ਮੈਂਬਰ ਹੈ ਜਿਹੜਾ ਮੈਂਟਲੀ ਸਮੱਸਿਆ ਦੇ ਵਿੱਚ ਆ, ਡਿਪਰੈਸ਼ਨ ਦੇ ਵਿੱਚ ਆ, ਜਿਹਦੇ ਹਾਲਾਤ ਲਖਵਿੰਦਰ ਵਰਗੇ ਆ ਜਾਂ ਇਸ ਤੋਂ ਵੀ ਬਦਤਰ ਆ, ਉਹਨੂੰ ਤੁਸੀਂ ਇੱਥੇ ਲੈ ਕੇ ਆਵੋ। ਹਰ ਚੌਦਾਂ ਦਿਨਾਂ ਬਾਅਦ ਇੱਥੇ ਕੈਂਪ ਲੱਗਦਾ, ਦਵਾਈਆਂ ਦਾ ਲੰਗਰ ਲੱਗਦਾ। ਅਲਟਰਨੇਟਿਵ ਮੰਗਲਵਾਰ, ਇੱਕ ਮੰਗਲਵਾਰ ਛੱਡ ਕੇ ਦੂਸਰੇ ਮੰਗਲਵਾਰ। ਫੋਨ ਕਰਕੇ ਜ਼ੀਰੋ ਇੱਕ ਸੌ ਇਕਾਹਠ ਬਵੰਜਾ ਟ੍ਰਿਪਲ ਜ਼ੀਰੋ ਇਕਹੱਤਰ ਇਹ ਨੰਬਰ ਤੇ ਫੋਨ ਕਰਕੇ ਟੋਕਨ ਲੈ ਲੈਣਾ ਪਹਿਲਾਂ, ਫੇਰ ਲੈ ਕੇ ਆਉਣਾ। ਔਰ ਆਪਾਂ ਉਹਨੂੰ ਦਵਾਈ ਵੀ ਦਵਾਵਾਂਗੇ, ਕੋਈ ਖਰਚਾ ਨਹੀਂ ਆਉਣਾ। ਸੰਗਤਾਂ ਵੱਲੋਂ ਹੀ ਦਵਾਈਆਂ ਦੇ ਲੰਗਰ ਲਾਏ ਜਾਂਦੇ ਆ।
ਦੁਬਾਰੇ ਹੋਣਾ, ਅਸੀਂ ਅਸੀਂ ਕਿਹੜਾ ਕਦਾ ਮਾੜਾ ਕਰਦੇ ਬਈ, ਕੰਮ ਕਰਕੇ ਰੋਟੀ ਪਾਣੀ ਖਾਈਦਾ।
ਉੱਨੀ ਵੀਹ ਲੱਖ ਦੀ ਮਹੀਨੇ ਦੀ ਦਵਾਈ ਲੱਗਦੀ, ਉਹ ਵਾਹਿਗੁਰੂ ਹੀ ਭੇਜਦੇ ਨੇ। ਤੇ ਨਾਲੇ ਉਹਨੂੰ ਜੇ ਲੋੜ ਲੱਗੂਗੀ ਸਾਨੂੰ ਦਾਖਲ ਕਰਨ ਦੀ ਤਾਂ ਦਾਖਲ ਵੀ ਕਰਾਂਗੇ, ਪਰ ਇੱਕ ਸ਼ਰਤ ਆ, ਨਾਲ ਇੱਕ ਪਰਿਵਾਰ ਦਾ ਮੈਂਬਰ ਰਹਿਣਾ ਪਊਗਾ। ਇਹਦੇ ਵਿੱਚ ਜ਼ਿਆਦਾਤਰ ਲੋਕ ਕੀ ਕਰਦੇ ਆ, ਉਹ ਛੱਡਣਾ ਹੀ ਚਾਹੁੰਦੇ ਹੁੰਦੇ ਆ ਮੈਂਬਰ ਨੂੰ ਵੀ ਤੁਸੀਂ ਰੱਖ ਲਓ ਜੀ, ਅਸੀਂ ਜਾਂਦੇ ਆ ਵਾਪਸ।
ਦੇਖੋ, ਜੇ ਤੁਸੀਂ ਆਪਣੇ ਧੀ ਪੁੱਤ ਨੂੰ, ਭੈਣ ਭਰਾ ਨੂੰ, ਕਿਸੇ ਆਪਣੇ ਰਿਸ਼ਤੇਦਾਰ ਨੂੰ, ਬਜ਼ੁਰਗ ਨੂੰ ਚਾਹੁੰਦੇ ਹੋ ਵੀ ਉਹ ਠੀਕ ਹੋ ਜਾਵੇ, ਤਾਂ ਫਿਰ ਤੁਹਾਨੂੰ ਨਾਲ ਰਹਿਣਾ ਪੈਣਾ। ਕਟਰੂ ਬਸ਼ਰੂ ਥੋੜ੍ਹੀ ਆ ਕੋਈ ਵੀ ਆਪਾਂ ਛੱਡ ਕੇ ਲਾਹ ਗਏ ਇੱਥੇ ਸੰਗਲ। ਤੁਹਾਡਾ ਧੀ ਪੁੱਤ, ਤੁਹਾਡਾ ਭੈਣ ਭਰਾ, ਤੁਹਾਡਾ ਆਪਣਾ ਖੂਨ ਆ। ਤਾਂ ਇਸ ਕਰਕੇ ਤੁਸੀਂ ਆਵੋ, ਆਪਾਂ ਪੂਰੀ ਕੋਸ਼ਿਸ਼ ਕਰਾਂਗੇ, ਗੁਰੂ ਕਿਰਪਾ ਕਰਨ ਉਹੀ ਮੈਂਬਰ ਜਿਹੜੀ ਹਾਲਤ ਦੇ ਵਿੱਚ ਆ ਵੀਰ ਆ, ਤੁਸੀਂ ਦੇਖੋਗੇ ਦਸਾਂ ਦਿਨਾਂ ਨੂੰ, ਪੰਦਰਾਂ ਨੂੰ ਇਹੀ ਲਖਵਿੰਦਰ ਸਿੰਘ ਦੇ ਹਾਲਾਤ ਕਿਵੇਂ ਬਦਲ ਜਾਣੇ।
ਬੋਲਾ ਮੱਝਾਂ ਵੀ ਸੂਆ ਤੇ ਬੋਲਾ ਦਿੰਦੀਆਂ ਝੋਟ।
ਬਸ ਉਹਦੀ ਕਿਰਪਾ, ਤੁਹਾਡੀਆਂ ਦੁਆਵਾਂ, ਸੱਚੇ ਪਾਤਸ਼ਾਹ ਦੀ ਮਿਹਰ ਤੇ ਸਾਡੇ ਵੱਲੋਂ ਜੋ ਅਸੀਂ ਕਰ ਸਕਦੇ ਹਾਂ ਸੇਵਾ ਦੇ ਰੂਪ 'ਚ, ਅਸੀਂ ਆਪਣਾ ਸੌ ਪਰਸੈਂਟ ਦੇਵਾਂਗੇ। ਕਰਿਓ ਇਸ ਗਰੀਬ ਮਾਂ ਪਿਓ ਦੇ ਇਸ ਪੁੱਤ ਵਾਸਤੇ ਅਰਦਾਸ, ਇਹ ਠੀਕ ਹੋਵੇ, ਤਕੜਾ ਹੋਵੇ, ਤੰਦਰੁਸਤ ਹੋਵੇ।
ਔਰ ਅਸੀਂ ਜਾ ਰਹੇ ਅਸੀਂ ਜੈਨਗਰ ਮੋਜਾ ਸਦਰਪੁਰ ਜੈਨਗਰ ਆ ਜੀ।